Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਮੁੜ ਵਸੇਬਾ ਕੇਂਦਰ ਨਵਾਂ ਸ਼ਹਿਰ ਵੱਲੋਂ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ ਹੋਰਾਂ ਦੀ ਦੇਖ ਰੇਖ ਦੇ ਹੇਠ ਆਈਟੀਆਈ ਨਵਾਂਸ਼ਹਿਰ ਵਿਖੇ ਅੰਤਰਰਾਸ਼ਟਰੀ ਨਸ਼ਾਖੋਰੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਵਿਸ਼ਾਲ ਸਮਾਗਮ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਦੇ ਵਿੱਚ ਉਪਕਾਰ ਸੁਸਾਇਟੀ, ਹਿਊਮਨ ਰਾਈਟਸ ਜਾਗਰਤੀ ਮੰਚ ਸੁਸਾਇਟੀ, ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਤੋਂ ਇਲਾਵਾ ਹੋਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸ਼੍ਰੀ ਰਾਜਕੁਮਾਰ ਡੀਐਸਪੀ ਨਵਾਂਸ਼ਹਿਰ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਸਮਾਗਮ ਦੀ ਪ੍ਰਧਾਨਗੀ ਸ਼੍ਰੀ ਗੁਰਚਰਨ ਅਰੋੜਾ ਹੋਰਾਂ ਨੇ ਕੀਤੀ। ਇਸ ਸਮਾਗਮ ਦੇ ਪ੍ਰਧਾਨਗੀ ਮੰਡਲ ਵਿੱਚ ਜੇ ਐਸ ਗਿੱਧਾ, ਜੀ ਐਸ ਤੂਰ, ਪ੍ਰਿੰਸੀਪਲ ਓਮਕਾਰ ਸ਼ੀਮਾਰ, ਡਾਕਟਰ ਰਾਜਨ ਸ਼ਾਸਤਰੀ ਤੇ ਚਮਨ ਸਿੰਘ ਪ੍ਰੋਜੈਕਟ ਡਾਇਰੈਕਟਰ ਸ਼ਾਮਲ ਸਨ। ਇਸ ਮੌਕੇ ਫਾਈਨ ਆਡੀਓ ਰਿਕਾਰਡਸ ਵੱਲੋਂ ਗਾਇਕ ਪਰਦੇਸੀ ਰੱਕੜਾਂ ਵਾਲੇ ਦਾ ਗਾਇਆ ਹੋਇਆ ਗੀਤ, ਜੋ ਕਿ ਇੱਕ ਨਸ਼ਿਆਂ ਵਿਰੁੱਧ ਸੁਨੇਹਾ ਹੈ, ਪੁੱਤ ਨਸ਼ਿਆਂ ਨੇ ਖਾ ਲਏ, ਨੂੰ ਰਿਲੀਜ਼ ਵੀ ਪ੍ਰਧਾਨਗੀ ਮੰਡਲ ਵੱਲੋਂ ਕੀਤਾ ਗਿਆ। ਇਸ ਮੌਕੇ ਸਟੂਡੈਂਟਸ ਤੋਂ ਇਲਾਵਾ ਸਮਾਜ ਸੇਵਕ ਅਤੇ ਇਹਨਾਂ ਤੋਂ ਇਲਾਵਾ ਇਲਾਕੇ ਦੀਆਂ ਵੱਖ-ਵੱਖ ਸ਼ਖਸੀਅਤਾਂ ਸ਼ਾਮਲ ਹੋਈਆਂ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ। ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਨਵਾਂਸ਼ਹਿਰ ਵਿਖੇ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਰਕਾਰੀ ਆਈਟੀਆਈ ਵਿਖੇ, ਜਿੱਥੇ ਕਿ ਰੈੱਡ ਕਰਾਸ ਸੰਸਥਾ ਦੇ ਵੱਲੋਂ Indian Red Cross Society Punjab State Branch Chandigarh ਅਤੇ ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਮੁੜ ਵਸੇਵਾ ਕੇਂਦਰ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਅੱਜ ਛੱਬੀ ਜੂਨ ਨੂੰ ਅੰਤਰਰਾਸ਼ਟਰੀ ਨਸ਼ਾਖੋਰੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਦਿਵਸ ਜਿਹੜਾ ਉਸ ਸੰਬੰਧੀ ਮਨਾਇਆ ਜਾ ਰਿਹਾ। ਉਸ ਸੰਬੰਧੀ ਅ, ਵਿਸ਼ਾਲ ਸੈਮੀਨਾਰ ਹੋ ਰਿਹਾ ਹੈ, ਜਿਸ ਵਿੱਚ ਇਲਾਕੇ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਨੇ ਸ਼ਿਰਕਤ ਕਰ ਰਹੇ ਨੇ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਤੇ ਇਸ ਸਮਾਗਮ ਦੇ ਪ੍ਰਧਾਨਗੀ ਕਰ ਰਹੇ ਸ਼੍ਰੀ ਓਮਕਾਰ ਸਿੰਘ ਚੀਮਾ ਜੀ, ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ, ਸਾਡੇ ਦਰਮਿਆਨ ਸ਼੍ਰੀ ਗੁਰਚਰਨ ਅਰੋੜਾ ਜੀ, ਜਿਹੜੇ ਕਿ ਕਿਸੇ ਜਾਣੇ ਪਛਾਣੇ ਸ਼ਖਸੀਅਤ ਨੇ। ਉਹਨਾਂ ਦੇ ਜੇ ਬਾਰੇ ਮੈਂ ਗੱਲ ਕਰਾਂ ਕਿ ਜਿੰਨੇ ਵੀ ਸ਼ਹਿਰ ਦੇ ਵਿੱਚ ਕੋਈ ਸਮਾਜ ਸੇਵਾ ਦੇ ਕਿਸੇ ਨੂੰ ਕੋਈ ਸਹੂਲਤ ਦੇਣੀ, ਜਨਰਲ ਸਕੱਤਰ ਉਹਨਾਂ ਦੇ ਤਰਸੇਮ ਸਿੰਘ ਧਾਰੀਵਾਲ ਜੀ, ਪੂਜਾ ਰਾਣੀ ਮਾਨ ਜੀ ਜਿਹੜਾ ਐਡਵਾਈਜ਼ਰ ਨੇ, ਬਹਾਦਰ ਚੰਦ ਅਰੋੜਾ ਸਮਾਜ ਸੇਵਕ ਹੈ, ਹੋਰ ਵੀ ਬਹੁਤ ਸਾਰੇ। ਹੋ ਸਕਦਾ ਕਿ ਮੇਰੇ ਕੋਲੋਂ ਇੱਥੇ ਦਾ ਜਿਹੜਾ ਸਮੂਹ ਸਟਾਫ ਹੈ, ਇਹਨਾਂ ਦਾ ਬੜਾ ਮੈਂ ਧੰਨਵਾਦੀ ਹਾਂ, ਪ੍ਰਿੰਸੀਪਲ ਸਾਹਿਬ ਦਾ ਤੇ ਸਟਾਫ ਦਾ ਵੀ। ਕੱਲ੍ਹ ਵੀ ਸਾਡੇ ਨਾਲ ਚਾਰ ਵਜੇ ਬੜਾ ਜਿਹੜਾ ਇਹਨਾਂ ਨੇ ਉੱਦਮ ਅਹ, ਕੀਤਾ ਤੇ ਸਾਡੇ ਨਾਲ ਜਿਹੜਾ ਹੈ ਆਪਣਾ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਸਾਰਾ ਮਹਿੰਗਾਈ ਜਿਹੜਾ ਹੈ ਉਹ ਇਹਨਾਂ ਦੀ ਅਹ, ਹਿੰਮਤ ਦੇ ਨਾਲ ਅਸੀਂ ਕੀਤਾ ਹੈ। ਤੇ ਮੇਰੇ ਆਪਣੇ ਰੈੱਡ ਕਰਾਸ ਹੈ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਤੇ ਮੁੜ ਸੇਵਾ ਕੇਂਦਰ ਦੇ ਅਹ, ਜਿੰਨੇ ਵੀ ਸਟਾਫ ਮੈਂਬਰ ਨੇ ਤੇ ਸਾਡੇ ਕੁਝ ਜਿਹੜੇ ਆ ਉੱਥੇ ਬੱਚੇ ਜਿਹੜੇ ਨੇ ਉਹ ਗੁੰਮਰਾਹ ਹੋ ਕੇ ਜਿਹੜੇ ਇਸ ਲਤ ਦੇ ਵਿੱਚ ਪੈ ਗਏ ਆ, ਉਹਨਾਂ ਨੂੰ ਵੀ ਇਸੇ ਕਰਕੇ ਕੁਝ ਬੱਚਿਆਂ ਨੂੰ ਲਿਆਂਦਾ ਤਾਂ ਕਿ ਉਹ ਬਾਹਰਲਾ ਮਾਹੌਲ ਦੇਖਣ ਕਿ ਬਾਹਰ ਕੀ ਤੁਹਾਡੇ ਬਾਰੇ ਕੀ ਵਿਚਾਰ ਹੋ ਰਹੇ ਆ, ਕੀ ਚਰਚਾ ਹੋ ਰਹੀ ਆ। ਇਸੇ ਕਰਕੇ ਆਪਾਂ ਇੱਥੇ ਅੱਜ ਇਕੱਠ ਜਿਹੜਾ ਉਹ ਕੀਤਾ ਹੈ ਤੇ ਉਹਨਾਂ ਦਾ ਵੀ ਜਿਹੜਾ ਹੈ ਇੱਥੇ ਧੰਨਵਾਦ ਹੈ, ਜੀ ਆਇਆਂ ਨੂੰ। ਤੇ ਜ਼ਿਆਦਾ ਧੰਨਵਾਦ ਹੈ ਦੋਵੇਂ ਪਾਸੇ, ਜਿਵੇਂ ਸਾਡੇ ਆਈਟੀਆਈ ਗਰਲਜ਼ ਹੈ ਤੇ ਇੱਧਰ ਮੈਨ ਹੈ, ਲੜਕਿਆਂ ਦਾ ਹੈ, ਤੇ ਦੋਹਾਂ ਦੇ ਜਿਹੜੇ ਵਿਦਿਆਰਥੀ ਨੇ, ਕਿਉਂਕਿ ਵਿਦਿਆਰਥੀ ਹੀ ਇਸ ਕਿਸੇ ਵੀ ਦੇਸ਼ ਦੀ, ਕਿਸੇ ਵੀ ਸਮਾਜ ਦੀ ਜਿਹੜਾ ਹੈ ਇੱਕ ਜਿੰਦ ਜਾਨ ਹੁੰਦੇ। ਉਹਨਾਂ ਕੋਲ ਤਾਕਤ ਹੁੰਦਾ, ਉਹਨਾਂ ਕੋਲ ਦਿਮਾਗ ਹੁੰਦਾ ਤੇ ਉਹਨਾਂ ਨੇ ਹੀ।
ਨੂੰ ਨਸ਼ਿਆਂ ਤੋਂ ਬਚਾਓ ਦੋ ਏਜੰਡੇ ਲੈ ਕੇ ਤੁਰੇ ਹੋਏ ਆ। ਮਾਨਯੋਗ ਜਸਪਾਲ ਸਿੰਘ ਗਿੱਦਾ ਜੀ ਪ੍ਰਧਾਨ ਔਰ ਸੁਖਵਿੰਦਰ ਕੌਰ ਸੁੱਖੀ ਜੀ ਉਪ ਪ੍ਰਧਾਨ, ਸੁਰਜੀਤ ਕੌਰ ਡੁਲਕੂ ਜੀ, ਨਰਿੰਦਰ ਭਾਲੜਾ ਜੀ, ਓਮਕਾਰ ਸੇਮ ਸਿੰਘ ਜੀ, ਵਾਸਦੇਵ ਪਰਦੇਸੀ ਜੀ, ਇਹ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਵੱਲੋਂ ਸਨਮਾਨ ਲੈਣ।
ਹੋ ਜਾਓ ਨਾਲ ਨਾਲ ਹੋ ਜਾਓ, ਆ ਜਾਓ ਆ ਜਾਓ।
ਗੁਰਿੰਦਰ ਸਿੰਘ ਤੂਰ ਜੀ, ਉਹ ਵੀ ਆਪਣਾ ਸਨਮਾਨ ਲੈਣ। ਗੁਰਿੰਦਰ ਸਿੰਘ ਤੂਰ ਜੀ ਜਿਹੜੇ ਕਿ ਇਹ ਸਾਰੀਆਂ ਸੰਸਥਾਵਾਂ ਦੇ ਮੈਂ ਕਹਾਂ ਕਿ ਮੋਢੀ ਹੈ, ਕਿਉਂਕਿ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਇਹ ਸੰਸਥਾਵਾਂ ਤੁਰੀਆਂ ਰਹਿੰਦੀਆਂ।
ਗਿੱਧਾ ਸਾਹਿਬ ਆ ਜਾਓ।
ਜੇ ਕਿਸੇ ਨੇ ਖੂਨਦਾਨ ਕਰਨਾ ਹੋਵੇ ਤਾਂ ਉਹ ਵੀ ਪਹੁੰਚ ਸਕਦਾ ਹੈ। ਮਾਨਯੋਗ ਗੁਰਿੰਦਰ ਸਿੰਘ ਤੂਰ ਜੀ ਆਪਣਾ ਸਨਮਾਨ ਲੈ ਰਹੇ ਆ। ਬਹੁਤ ਬਹੁਤ ਧੰਨਵਾਦ।
ਜੀ, ਜਿਹੜੇ ਕਿ ਬਹੁਤ ਸਾਰੀਆਂ ਕਵਿਤਾਵਾਂ ਅਕਸਰ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਵਿਖੇ ਅਹ, ਮਰੀਜ਼ਾਂ ਨੂੰ ਸੁਣਾਉਂਦੇ ਰਹਿੰਦੇ ਆ, ਮੋਟੀਵੇਸ਼ਨਲ ਹੁੰਦੀਆਂ, ਉਹ ਆਪਣਾ ਸਨਮਾਨ ਲੈ ਰਿਹਾ। ਇਹ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਰਿਫਰੈਸ਼ਮੈਂਟ ਸਾਰਿਆਂ ਲਈ ਤਿਆਰ ਹੈ, ਸਾਰਿਆਂ ਨੇ ਰਿਫਰੈਸ਼ਮੈਂਟ ਲੈ ਕੇ ਜਾਣਾ, ਕਿਉਂਕਿ ਮੈਨੂੰ ਪਤਾ ਕਿ ਬੜਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ, ਤੁਸੀਂ ਬੋਰ ਵੀ ਹੋਏ ਹੋ, ਬੜਾ ਕੁਝ ਗੇਨ ਵੀ ਕੀਤਾ ਹੈ। ਇਸ ਕਰਕੇ ਸਾਰਿਆਂ ਨੇ ਓਮਕਾਰ ਮਹਿੰਦੀਪੁਰੀ, ਅਹ ਉਹਨਾਂ ਦਾ ਸਨਮਾਨ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਵੱਲੋਂ ਦਿੱਤਾ ਜਾ ਰਿਹਾ।
ਹਾਂਜੀ।
ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਅੱਜ ਇਹ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਕੋਆਰਡੀਨੇਸ਼ਨ ਸੁਸਾਇਟੀ ਦੇ ਪ੍ਰਧਾਨ ਆਪਣਾ ਸਨਮਾਨ ਲੈ ਰਹੇ। ਜ਼ੋਰਦਾਰ ਤਾੜੀਆਂ ਦਿਓ। ਜ਼ਿਲ੍ਹਾ ਰੈੱਡ ਕਰਾਸ ਤੋਂ ਮੈਡਮ ਪੂਨਮ ਜੀ, ਉਹ ਵੀ ਆਪਣਾ ਸਨਮਾਨ ਲੈਣ। ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਤੋਂ ਮੈਡਮ ਪੂਨਮ ਜੀ, ਉਹ ਵੀ ਆਪਣਾ ਸਨਮਾਨ ਲੈਣ। ਬਹੁਤ ਬਹੁਤ ਧੰਨਵਾਦ ਜੀ। ਸ਼੍ਰੀ ਤਰਸੇਮ ਲਾਲ ਜੀ, ਸਿਵਲ ਸਰਜਨ ਦਫ਼ਤਰ ਤੋਂ ਹੈ ਸਪਨਾ, ਉਹ ਕਿਰਪਾ ਕਰਕੇ ਆਪਣਾ ਸਨਮਾਨ ਲੈ। ਇਹ ਬ- ਬੱਚੀ ਬਹੁਤ ਅੱਛਾ ਬੋਲਦੀ ਹੈ ਔਰ ਗੀਤ ਵੀ ਬੜਾ ਅੱਛਾ ਬੋਲਦੀ ਹੈ, ਲੈਕਚਰ ਵੀ ਬੜਾ ਅੱਛਾ ਦਿੰਦੀ ਹੈ।
ਹਾਂਜੀ।
ਸੋ ਸਨਮਾਨ ਲੈ ਰਹੀ ਹੈ ਸਪਨਾ ਲਈ ਤਾੜੀਆਂ ਮਾਰੋ ਵੀ ਜ਼ੋਰ ਨਾਲ। ਅਹ ਤੁਹਾਡੀ ਸਟੂਡੈਂਟ ਹੈ।
ਸਰ, ਇੱਧਰ ਨੂੰ ਵੀ ਜੀ ਹੁਣ। ਹਾਂਜੀ।
ਡਾਕਟਰ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ
ਡਾਕਟਰ ਸਾਹਿਬ, ਇੱਧਰ ਜੀ।
ਔਰ ਜੋ ਗੱਲਾਂ ਡਾਕਟਰ ਸਾਹਿਬ ਨੇ ਦੱਸੀਆਂ, ਉਹ ਹੋਰ ਕੋਈ ਕੋਈ ਦੱਸ ਵੀ ਨਹੀਂ ਸਕਦਾ। ਇੱਕ ਸਨਮਾਨ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਵੱਲੋਂ, ਇੱਕ ਸਨਮਾਨ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਵੱਲੋਂ ਡਾਕਟਰ ਸਾਹਿਬ ਨੂੰ ਦਿੱਤਾ ਜਾ ਰਿਹਾ। ਸੋ ਤੁਹਾਡਾ ਜੀ ਇੱਕ ਸਨਮਾਨ ਆਪ ਸਰਕਾਰੀ ਆਈਟੀਆਈ ਵੱਲੋਂ ਵੀ ਦਿੱਤਾ ਜਾ ਰਿਹਾ।
ਕਿਤੇ ਫਿਰ ਸਮਾਂ ਮਿਲਿਆ, ਫਿਰ ਉਹਨਾਂ ਨੂੰ ਬੁਲਾਵਾਂਗੇ। ਤੇ ਮੈਂ ਹੁਣ ਅਹ, ਸਾਡੇ ਵਿਚਕਾਰ ਹੈ, ਭਾਵੇਂ ਦੇਰੀ ਨਾਲ ਆਏ ਨੇ, ਬਲਵਿੰਦਰ ਨਾਨੋਵਾਲੀਆ ਜੀ, ਪੱਤਰਕਾਰ ਵੀ ਤੇ ਅਧਿਆਪਕ ਵੀ ਰਿਟਾਇਰ ਹੋਏ ਨੇ, ਤੇ ਉਹਨਾਂ ਦਾ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਹਜ਼ਾਰ ਬਾਈ ਨਾਲੋਂ ਤੇਈ ਗੁਣਾ ਜ਼ਿਆਦਾ ਸੀ। ਸੋ ਹਰ ਸਾਲ ਇੰਕਰੀਜ਼ ਹੋ ਰਿਹਾ। ਹਾਲਾਂਕਿ ਟ੍ਰੀਟਮੈਂਟ ਫੈਸਿਲਿਟੀਜ਼ ਤਾਂ ਵੱਧ ਰਹੀਆਂ, ਫਿਰ ਇੰਕਰੀਜ਼ ਕਿਉਂ ਹੋ ਰਿਹਾ? ਜਾਗਰੂਕਤਾ, ਅਵੇਅਰਨੈਸ ਤਾਂ ਇੰਨੀ ਵੱਧ ਰਹੀ ਹੈ। ਐਦਾਂ ਦੇ ਫੰਕਸ਼ਨ ਦੁਨੀਆ ਭਰ 'ਚ ਹਜ਼ਾਰਾਂ ਹੁੰਦੇ ਨੇ, ਇੱਕ ਮਹੀਨੇ 'ਚ ਹੀ ਅਹ, ਹੋ- ਹੋਣਗੇ ਹਜ਼ਾਰਾਂ ਇਹ ਪੂਰੇ ਇੰਡੀਆ ਦੇ ਵਿੱਚ। ਫਿਰ ਵੀ ਤੁਸੀਂ ਸੋਚੋ ਕਿ ਵਰਲਡ ਓਵਰ ਇਹ ਖਪਤ ਕਿਉਂ ਵਧੀ, ਤੇਈ ਪਰਸੈਂਟ ਇੰਕਰੀਜ਼ ਕਿਉਂ ਹੋਇਆ? ਸੋ ਕਿਆ ਰੀਜ਼ਨਸ ਹੋਣਗੇ ਫਿਰ ਐਡਿਕਸ਼ਨ ਦੇ? ਕਿਆ ਐਡਿਕਸ਼ਨ ਨੂੰ ਪਤਾ ਨਹੀਂ ਹੈ ਕਿ ਇਹ ਮਾੜੀ ਚੀਜ਼ ਹੈ? ਸਭ ਨੂੰ ਪਤਾ ਹੈ। ਦੂਸਰੀ ਗੱਲ, ਆਲਮੋਸਟ ਉਨੱਤੀ ਪੁਆਇੰਟ ਪੰਜ ਮਿਲੀਅਨ ਲੋਕ ਜਿਹੜੇ ਹੈਗੇ ਆ, ਉਹ ਇੱਕ ਪਾਰਟਿਕੂਲਰ ਪੈਟਰਨ ਦੇ ਵਿੱਚ ਡਰੱਗ ਯੂਜ਼ ਕਰਦੇ ਆ। ਡਰੱਗ ਯੂਜ਼ ਦਾ ਇੱਕ ਪੈਟਰਨ ਹੁੰਦਾ, ਐ ਨਹੀਂ ਹੁੰਦਾ ਕਿ ਤੁਸੀਂ ਚਾਰ ਮਹੀਨੇ ਬਾਅਦ ਕਿਤੇ ਜਾ ਕੇ ਬੀਅਰ ਪੀ ਲਈ ਤਾਂ ਤੁਸੀਂ ਨਸ਼ੇ।
ਚਮਨ ਲਾਲ ਜੀ, ਡਾਇਰੈਕਟਰ ਸਾਡਾ ਜਿਹੜਾ ਹੈਗਾ ਰੈੱਡ ਕਰਾਸ ਦਾ ਕੇਂਦਰ ਹੈ ਨਸ਼ਾ ਛੁਡਾਊ ਸਕੂਲ ਦੇ ਆਈਟੀਆਈ ਦੇ ਪ੍ਰਿੰਸੀਪਲ ਸਾਹਿਬ, ਸਮਾਜ ਦੀਆਂ ਬਹੁਤ ਹੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਕਾਫੀ ਐਨਜੀਓਜ਼ ਚਲਾਉਂਦੀਆਂ ਔਰ ਕੰਸਰਨ ਰਹਿੰਦੀਆਂ ਕਿ ਸਮਾਜ ਦੇ ਵਿੱਚ ਉਸਾਰੂ ਕੰਮ ਕਰੀਏ, ਉਸਾਰੂ ਸੋਚ ਲੈ ਕੇ ਆਈਏ, ਉਹ ਸਾਰੀਆਂ ਸ਼ਖਸੀਅਤਾਂ ਸਾਡੇ 'ਚ ਬਿਰਾਜਮਾਨ ਹੈ। ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਿਉਂ ਜੋ ਆਪਣੇ ਆਪਣੇ ਰੁਝੇਵਿਆਂ ਚੋਂ ਕੁਝ ਰਿਟਾਇਰਡ ਹੈਗੇ ਹੈ, ਕੁਝ ਬਹੁਤ ਅੱਛੇ ਕਾਰੋਬਾਰ ਚਲਾਉਣ ਵਾਲੇ ਹੈ, ਲੇਕਿਨ ਸਮਾਜ ਨਾਲ ਕੰਸਰਨ ਰੱਖਦੇ ਹੈ, ਇਸ ਕਰਕੇ ਸਾਡੇ 'ਚ ਮੌਜੂਦ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ ਸਾਡੇ ਕੋਲ ਸਾਈਕੋਲੋਜਿਸਟ ਡਾਕਟਰ ਰਾਜਨ ਸ਼ਾਸਤਰੀ ਜੀ, ਜਿਹੜੇ ਤੁਹਾਨੂੰ ਨਸ਼ਾ ਕਿਉਂ ਲੱਗਦਾ ਹੈ, ਇਹਦੇ ਕੀ ਕਾਰਨ ਹੈ, ਛੱਡਣਾ ਕਿਵੇਂ ਹੈ, ਇਹ ਸਾਰੀਆਂ ਚੀਜ਼ਾਂ ਸਮਝਾਉਣਗੇ। ਲੇਕਿਨ ਮੈਂ ਪੁਲਿਸ ਦੇ ਪੱਖ ਤੋਂ ਗੱਲ ਕਰਾਂਗਾ ਵਾਬਸਤਾ ਕਿ ਪੁਲਿਸ ਦਾ ਰੋਲ ਜਿਹੜੀ ਨਸ਼ੇ ਦੀ ਸਪਲਾਈ ਹੈ ਉਹਨੂੰ ਤੋੜਨ ਦਾ, ਉਹਨੂੰ ਰੋਕਣ ਦਾ ਹੈ, ਤਾਂ ਕਿ ਨਸ਼ਾ ਸਪਲਾਈ ਨਾ ਹੋ ਸਕੇ। ਜਿੱਥੋਂ ਤੱਕ ਨਵਾਂ ਸ਼ਹਿਰ ਪੁਲਿਸ ਦਾ ਸੰਬੰਧ ਹੈ।
ਵਿਸ਼ਾ ਹੈ, ਉਸ ਦੇ ਸੰਬੰਧ ਵਿੱਚ ਇਹ ਦੱਸਣਾ ਚਾਹਾਂਗਾ ਕਿ ਨਸ਼ਾ ਮੁਕਤ ਭਾਰਤ ਅਭਿਆਨ ਸਾਲ ਦੋ ਹਜ਼ਾਰ ਵੀਹ ਤੋਂ ਚੱਲ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਭਾਰਤ ਸਰਕਾਰ ਦੇ ਵੱਲੋਂ ਵੱਖ-ਵੱਖ ਗਤੀਆਂ ਨਿਰਧਾਰਤ ਕੀਤੀਆਂ ਜਾਂਦੀਆਂ ਜਾਗਰੂਕਤਾ ਗਤੀਵਿਧੀਆਂ ਕਰਨ ਲਈ ਮਹਿਕਮਾ ਸਮਾਜਿਕ ਸੁਰੱਖਿਆ ਨੂੰ ਆਦੇਸ਼ ਹੁੰਦੇ ਆ, ਸਮਾਜਿਕ ਅਤੇ ਨਿਆਂ ਅਧਿਕਾਰਤਾ ਮੰਤਰਾਲੇ ਨੂੰ ਤੇ ਵੱਖ-ਵੱਖ ਸਵੈ ਸੇਵੀ ਸੰਸਥਾਵਾਂ, ਸਿਹਤ ਵਿਭਾਗ, ਵਿੱਦਿਅਕ ਅਦਾਰੇ, ਇਹ ਸਾਰੇ ਹੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਹਨ ਤੇ ਪੁਲਿਸ ਦਾ ਇਸ ਮੁਹਿੰਮ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਤੇ ਅਹਿਮ ਰੋਲ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜੋ ਅੱਜ ਪੰਜਾਬ ਦੇ ਹਾਲਾਤ ਆ, ਉਹ ਬਹੁਤ ਹੀ ਨਰਕ ਦੀ ਤਰ੍ਹਾਂ ਬਣ ਚੁੱਕੇ ਆ ਨਸ਼ੇ ਨੂੰ ਲੈ ਕੇ। ਸਰਕਾਰ ਨੇ ਵੀ ਹੁਣ ਇਸੇ ਗੱਲ ਤੇ ਆਪਣਾ ਉਦੇਸ਼ ਰੱਖਿਆ ਹੈ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ਾ ਖਤਮ ਕਰਨਾ ਹੈ। ਆਪ ਜੀ ਨੇ ਸੁਣਿਆ ਹੀ ਹੋਵੇਗਾ ਕਿ ਪੰਜਾਬ ਸਰਕਾਰ ਦਾ ਇਹ ਸਲੋਗਨ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ। ਇਹ ਸਾਰੀਆਂ ਮੁਹਿੰਮਾਂ ਇੱਕ ਹੀ ਹਨ ਕਿ ਅਸੀਂ ਆਪਣੇ ਜ਼ਿਲ੍ਹੇ ਨੂੰ, ਆਪਣੇ ਰਾਜ ਨੂੰ, ਆਪਣੇ ਦੇਸ਼ ਨੂੰ ਨਸ਼ਾ ਮੁਕਤ ਬਣਾਉਣਾ ਹੈ। ਜੋ ਨਸ਼ਾ ਕਰਨ ਲਈ ਕਿਸੇ ਵੀ ਤਰ੍ਹਾਂ ਦੇ ਨਾਲ ਮਜਬੂਰ ਹੋਏ, ਉਹਨਾਂ ਸਾਥੀਆਂ ਨੂੰ, ਉਹਨਾਂ ਭਰਾਵਾਂ ਨੂੰ, ਭੈਣਾਂ ਨੂੰ ਅਸੀਂ ਇਸ ਨਸ਼ੇ ਦੀ ਮਾੜੀ ਲਤ ਤੋਂ ਬਾਹਰ ਲੈ ਕੇ ਆਉਣਾ ਹੈ।
ਜਾਈਂ ਨਾ, ਨਸ਼ਿਆਂ ਦਾ ਰਾਹ ਮਾੜਾ ਇਸ ਰਾਹ ਜਾਈਂ ਨਾ, ਜੀਵਨ ਮੁੜ ਨਹੀਂ ਮਿਲਣਾ ਏ ਲਤ ਲਾਈਂ ਨਾ, ਜੀਵਨ ਮੁੜ ਨਹੀਂ ਮਿਲਣਾ ਏ ਲਤ ਲਾਈਂ ਨਾ, ਨਸ਼ਿਆਂ ਦਾ ਰਾਹ ਮਾੜਾ ਇਸ ਰਾਹ ਜਾਈਂ ਨਾ। ਨਸ਼ਿਆਂ ਨੇ ਘਰ ਘਾਟ ਨਾ ਛੱਡਿਆ ਤੇਰਾ ਏ।
ਜਵਾਨ ਹੋਊਗਾ, ਅਸੀਂ ਉਹਨੂੰ ਸ਼ਹਿਰ ਪੜ੍ਹਨ ਲਈ ਭੇਜਾਂਗੇ। ਪਰ ਉਸ ਮਾਂ-ਬਾਪ ਨੂੰ ਇਹ ਨਹੀਂ ਸੀ ਪਤਾ ਕਿ ਸਾਡਾ ਪੁੱਤ ਸ਼ਹਿਰ ਜ਼ਰੂਰ ਗਿਆ, ਪਰ ਉਹ ਨਸ਼ਿਆਂ ਦਾ ਆਦੀ ਹੋ ਗਿਆ। ਉਸ ਬਾਪ ਨੇ ਸੋਚਿਆ ਕਿ ਮੈਂ ਆਪਣੇ ਪੁੱਤ ਨੂੰ ਕਬੱਡੀ ਦਾ ਖਿਡਾਰੀ ਬਣਾਉਂਗਾ, ਪਰ ਉਸ ਬਾਪ ਨੂੰ ਇਹ ਨਹੀਂ ਪਤਾ ਕਿ ਉਹ ਨਸ਼ਿਆਂ ਦਾ ਆਦੀ ਹੋ ਗਿਆ। ਜਿਸ ਬਾਪ ਨੇ ਕਦੇ ਨਸ਼ਿਆਂ ਦੇ ਨਾਂ ਨਹੀਂ ਸੀ ਸੁਣੇ, ਜਿਸ ਬਾਪ ਨੇ ਨਸ਼ਿਆਂ ਦੇ ਕਦੇ ਨਾਂ ਨਹੀਂ ਸੀ ਸੁਣੇ, ਉਹ ਨਸ਼ੇ ਪੁੱਤ ਕਰਨ ਲੱਗ ਗਿਆ। ਕੋਈ ਚਿੱਟਾ ਤੇ ਕਦੇ ਫੀਮ ਖਾਂਦਾ ਸੀ। ਉਸ ਬਾਪ ਨੇ ਬੜੇ ਹੀ ਚਾਵਾਂ ਨਾਲ ਪੁੱਤ ਨੂੰ ਪੜ੍ਹਾਇਆ ਸੀ। ਉਸ ਬਾਪ ਨੂੰ ਇਹ ਨਹੀਂ ਸੀ ਪਤਾ ਕਿ ਕਰਜ਼ਾ ਮੈਂ ਪੜ੍ਹਾਈ ਦਾ ਨਹੀਂ, ਉਹਦੇ ਨਸ਼ਿਆਂ ਦਾ ਚੁੱਕ ਰਿਹਾ ਹਾਂ। ਇਸ ਕਰਕੇ ਇਹਨਾਂ ਨੌਜਵਾਨ ਵੀਰਾਂ ਨੂੰ ਮੈਂ ਇੱਕੋ ਹੀ ਗੱਲ ਕਵਾਂਗੀ, ਅਗਰ ਮਾਂ-ਬਾਪ ਤੁਹਾਨੂੰ ਵਿਸ਼ਵਾਸ ਤੇ ਸ਼ਹਿਰਾਂ ਜਾਂ ਕਿਤੇ ਪੜ੍ਹਨ ਲਈ ਭੇਜਦੇ ਹਾਂ, ਤਾਂ ਮਾੜੀ ਸੰਗਤਾਂ ਵਿੱਚ, ਨਸ਼ਿਆਂ ਦੇ ਵਿੱਚ ਪੈ ਕੇ ਇਸ ਜਵਾਨੀ ਨੂੰ ਖਰਾਬ ਨਾ ਕਰੋ। ਜੇ ਇਸ ਜਵਾਨੀ ਨੂੰ ਲਾਣਾ, ਕਿਸੇ ਖੇਡ ਜਾਂ ਕਿਸੇ ਹੋਰ ਚੀਜ਼ ਵਿੱਚ ਲਾਓ। Thank you, ਸਤਿ ਸ਼੍ਰੀ ਅਕਾਲ।
ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਸਰਜਨ ਡਾਕਟਰ ਗੁਰਿੰਦਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਸਿਹਤ ਵਿਭਾਗ ਦੀ ਕੋਸ਼ਿਸ਼ ਆ ਕਿ ਸਾਡੇ ਨਸ਼ਾ ਛਡਾਊ ਕੇਂਦਰ ਤੇ ਮੁੜ ਵਸੇਬਾ ਕੇਂਦਰਾਂ ਵਿਖੇ ਜਿਹੜੇ ਬੱਚੇ ਮਿਸਗਾਈਡ ਹੋਏ ਸੀ ਤੇ ਨਸ਼ਾ ਛੱਡਣ ਲਈ ਕੋਰਸ ਪੂਰਾ ਕਰਨ ਆਏ ਹੋਏ ਆ, ਸਾਡੀ ਕੋਸ਼ਿਸ਼ ਆ ਕਿ ਉਹਨਾਂ ਦਾ ਕੋਰਸ ਆਪਾਂ ਪੂਰਾ ਕਰਵਾ ਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਚੰਗੇ।
ਪ੍ਰਿੰਸੀਪਲ ਸਾਹਿਬ ਬੜੇ ਨਿੱਘੇ ਸੁਭਾਅ ਦੇ ਔਰ ਸਾਡੇ ਮੁੱਖ ਮਹਿਮਾਨ ਮਾਨਯੋਗ ਰਾਜ ਕੁਮਾਰ ਜੀ, ਇਹਨਾਂ ਦੀ ਸਿਫਤ 'ਚ ਇੰਨਾ ਹੀ ਕਹੂੰਗਾ ਕਿ ਅਫਸਰ ਬੜੇ ਦੇਖੇ, ਪਰ ਦਿਲਾਂ ਦੇ ਰਾਜ ਕਰਨ ਵਾਲਾ ਅਫਸਰ ਬਹੁਤ ਘੱਟ ਆ। ਔਰ ਅੱਜ ਤੋਂ ਤਕਰੀਬਨ ਪੰਦਰਾਂ ਸਾਲ ਪਹਿਲਾਂ ਜਦੋਂ ਇੱਕ ਮੁਹਿੰਮ ਚੱਲਦੀ ਸੀ ਜੋ ਡੋਮੈਸਟਿਕ ਵਾਇਲੈਂਸ ਦੀ ਰੋਕਣ ਦੀ, ਉਹਦੇ ਵਿੱਚ ਇਹਨੇ ਐਨ ਜੀ ਓ ਜਿਹੜੇ ਲੱਭੇ, ਉਹਦੇ 'ਚ ਮੈਨੂੰ ਵੀ ਲੱਭਿਆ, ਮੇਰੀ ਵਾਈਫ ਵੀ ਕਾਉਂਸਲਰ ਸੀ। ਸੋ ਇਹਨਾਂ ਦੀ ਸੋਚ ਹੀ ਸਮਾਜ ਸੇਵੀ ਆ। ਸੋ ਸਮਾਂ ਬਹੁਤ ਘੱਟ ਮਿਲਿਆ, ਤੇ ਹੋਰ ਸੱਜਣਾਂ ਦੇ ਮੈਂ ਨਾਂ ਨਹੀਂ ਲੈ ਸਕ- ਲੈਣੇ ਮੁਸ਼ਕਿਲ ਨੇ, ਸਮਾਂ ਘੱਟ ਆ, ਸਿੱਧਾ ਹੀ ਮੁੱਦੇ ਤੇ ਆਵਾਂ। ਨੌਜਵਾਨਾਂ ਨੂੰ ਇੱਥੇ ਦੇਖ ਕੇ ਬੜੀ ਖੁਸ਼ੀ ਹੁੰਦੀ ਆ ਕਿ ਇਸ ਕੰਟਰੀ ਦਾ ਭਵਿੱਖ ਨਾ ਗੋਆ। ਸਾਡੀ ਉਮਰ ਬਹੁਤ ਥੋੜ੍ਹੀ ਰਹਿ ਗਈ ਆ, ਲੇਕਿਨ ਸਾਨੂੰ ਆਸਾਂ ਸਾਡੇ ਬੱਚਿਆਂ ਤੇ, ਤੁਸੀਂ ਸਾਡੇ ਬੱਚੇ ਹੋ। ਇੱਕ ਛੋਟੀ ਜਿਹੀ ਐਗਜ਼ਾਮਪਲ ਆ ਵੀ ਜਦੋਂ ਸੈਕੰਡ ਵਰਲਡ ਵਾਰ ਲੱਗੀ ਤਾਂ ਇੰਗਲੈਂਡ ਦੇ ਵਿੱਚ ਹਰ ਚੀਜ਼ ਬਾਹਰੋਂ ਆਉਂਦੀ ਸੀ ਤੇ ਉਹ ਕਾਫੀ ਲੜਾਈ ਲੰਬੀ ਲੱਗ ਗਈ ਤੇ ਜਿਹੜੀ।
ਆਪਾਂ ਅੱਜ ਜਿਹੜੇ ਅੰਤਰਰਾਸ਼ਟਰੀ ਨਸ਼ਾ ਖੋਰੀ ਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਜੋ ਅੱਜ ਦਾ ਦਿਨ ਹੈਗਾ ਛੱਬੀ ਜੂਨ ਨੂੰ ਸਮਰਪਿਤ, ਉਹਦੇ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ। ਤੁਸੀਂ ਸੋਚਦੇ ਹੋਵੋਗੇ ਵੀ ਸਾਨੂੰ ਕਾਹਦੇ ਲਈ ਸੱਦਿਆ, ਅਸੀਂ ਕਿਹੜਾ ਨਸ਼ਾ ਕਰਦੇ ਹਾਂ। ਤੁਹਾਨੂੰ ਸੱਦਣ ਦਾ ਇੱਕ ਖਾਸ ਮਕਸਦ ਹੈ। ਤੁਸੀਂ ਉਸ ਇੰਟੈਲੈਕਚੁਅਲ ਕਲਾਸ ਚੋਂ ਆਉਂਦੇ ਹੋ ਜਿਨ੍ਹਾਂ ਨੇ ਅੱਗੇ ਆਪਣਾ ਜੀਵਨ ਬਿਤਾਉਣਾ ਹੈ, ਪਲੱਸ ਆਪਣੇ ਆਲੇ ਦੁਆਲੇ ਨੂੰ ਅਵੇਅਰ ਕਰਨਾ ਹੈ, ਜਾਗਰੂਕ ਕਰਨਾ ਹੈ। ਤੁਹਾਡੇ 'ਚ ਉਹ ਕੈਲੀਬਰ ਹੈ, ਤੁਹਾਡੇ 'ਚ ਉਹ ਜੋਸ਼ ਹੈ, ਤੁਹਾਡੇ 'ਚ ਉਹ ਹੁੰਦਾ ਹੈ, ਸਮਰੱਥਾ ਹੈ ਕਿ ਤੁਸੀਂ ਇੱਕ ਇੱਕ ਬੱਚਾ, ਇੱਕ ਇੱਕ ਬੰਦਾ, ਇੱਕ ਇੱਕ ਸਟੂਡੈਂਟ ਆਪਣੇ ਆਲੇ ਦੁਆਲੇ ਦੇ ਦਸਾਂ, ਵੀਹਾਂ, ਪੰਜਾਹਾਂ ਘਰਾਂ ਨੂੰ ਜਾਂ ਪੂਰੇ ਪਿੰਡ ਨੂੰ ਸਿੱਖਿਆ ਦੇ ਸਕਦਾ ਹੈ।
ਉਪਕਾਰ ਸੁਸਾਇਟੀ ਦੇ ਪ੍ਰਧਾਨ ਗਿੱਧਾ ਜੀ, ਚਮਨ ਲਾਲ ਚਮਨ ਸਿੰਘ ਜੀ ਡਾਇਰੈਕਟਰ ਸਾਹਿਬ ਰੈੱਡ ਕਰਾਸ ਤੋਂ, ਗੁਰਚਰਨ ਅਰੋੜਾ ਜੀ, ਡਾਕਟਰ ਰਾਜਨ ਸ਼ਾਸਤਰੀ ਜੀ, ਤਰਸੇਮ ਲਾਲ ਜੀ ਸਿਵਲ ਸਰਜਨ ਤੋਂ, ਅਤੇ ਹੋਰ ਸਾਰੀਆਂ ਐਨ ਜੀ ਓ ਦੇ ਜਿੰਨੇ ਵੀ ਨੁਮਾਇੰਦੇ ਹਨ, ਅਰੋੜਾ ਸਾਹਿਬ ਸਾਡੇ ਵਿਚਕਾਰ ਭਾਰਤੀ ਜੀ ਬੈਠੇ ਆ, ਮੈਂ ਨਾਂ ਲੈਣ ਲੱਗਾ ਤਾਂ ਬਹੁਤ ਲੰਬੀ ਲਿਸਟ ਆ। ਸਾਰਿਆਂ ਦਾ ਅੱਜ ਆਈਟੀਆਈ ਨਵਾਂਸ਼ਹਿਰ ਵਿਖੇ ਛੱਬੀ ਜੂਨ ਅੰਤਰਰਾਸ਼ਟਰੀ ਨਸ਼ਾਖੋਰੀ ਅਤੇ ਗੈਰ ਕਾਨੂੰਨੀ ਤਸਕਰੀ ਵਿਰੋਧੀ ਜਿਹੜਾ ਇਹ ਸੈਮੀਨਾਰ ਹੋ ਰਿਹਾ, ਪਹੁੰਚਣ ਤੇ ਮੈਂ ਜੀ ਆਇਆਂ ਨੂੰ ਕਹਿੰਦਾ ਹਾਂ ਅਤੇ ਹਾਰਦਿਕ ਸਵਾਗਤ ਕਰਦਾ ਹਾਂ। ਬਹੁਤ ਵਧੀਆ ਲੱਗ ਰਿਹਾ। ਇੱਕ ਵਾਰ ਮੈਂ ਬੱਚਿਆਂ ਨੂੰ ਕਹੂੰਗਾ ਕਿ ਇਹ ਆਪਣੇ ਵਾਸਤੇ ਮੈਸੇਜ ਆ। ਬਹੁਤ ਸਾਰੇ ਫੰਕਸ਼ਨ ਆਈਟੀਆਈ 'ਚ ਹੁੰਦੇ ਰਹਿੰਦੇ ਆ, ਪਰ ਅੱਜ ਦਾ ਜਿਹੜਾ ਫੰਕਸ਼ਨ ਬੜਾ ਵਿਲੱਖਣ ਆ। ਤੁਹਾਨੂੰ ਅਲੱਗ-ਅਲੱਗ ਮਹਾਨ ਸ਼ਖਸੀਅਤਾਂ ਤੋਂ, ਬੁਲਾਰਿਆਂ ਤੋਂ ਬੜੇ ਸ਼ੁਭ ਵਿਚਾਰ ਮਿਲਣਗੇ, ਕਿਉਂਕਿ ਅਸੀਂ ਕੁਦਰਤ ਦੀ ਉਤਪਤੀ ਹਾਂ ਸਾਰੇ। ਸਾਨੂੰ ਇੱਕ ਵਿਚਾਰ ਮਿਲਦਾ ਹੈ, ਸਾਡੀ ਜਿਹੜੀ ਦਿਸ਼ਾ ਹੈ ਉਹ ਚੇਂਜ ਹੁੰਦੀ ਹੈ। ਅਗਰ ਆਪਣੀ ਦਸ਼ਾ ਆਪਾਂ ਸੁਧਾਰਨੀ ਹੈ ਤਾਂ।
ਵਰਤਿਆ ਭਾਂਤ ਭਾਂਤ ਦਾ ਅਸਲਾ, ਜਵਾਨ ਚਟਾਨਾਂ ਬਣ ਜਾਂਦੇ, ਹੱਲ ਨਾ ਹੋਇਆ ਉਸ ਦਾ ਮਸਲਾ। ਪਰ ਹੁਣ ਸਾਡੇ ਮੁਲਕ ਗਵਾਂਢੀ ਨੇ, ਸਾਡੇ ਮੁਲਕ ਗਵਾਂਢੀ ਨੇ ਐਸੀ ਜ਼ਹਿਰ ਕੁੜੀਆਂ ਵਿੱਚ ਘੱਲੀ। ਉਹ ਬਾਪੂ ਦੇ ਮੋਢਿਆਂ ਤੇ ਪੁੱਤ ਦੀ ਲਾਸ਼ ਕਿੱਧਰ ਨੂੰ ਚੱਲੀ? ਉਹ ਬਾਪੂ ਦੇ ਮੋਢਿਆਂ ਤੇ ਪੁੱਤ ਦੀ ਲਾਸ਼ ਕਿੱਧਰ ਨੂੰ ਚੱਲੀ? ਮਿੱਟੀ ਵਿੱਚ ਮਿਲਾ ਦਿੱਤੇ, ਮਿੱਟੀ ਵਿੱਚ ਮਿਲਾ ਦਿੱਤੇ, ਮਾਂ ਦੇ ਮੱਖਣ ਪੇੜੇ ਖਾਧੇ, ਕੈਪਸੂਲਾਂ 'ਚ ਬੰਦ ਹੋਏ, ਚੌੜੀਆਂ ਛਾਤੀਆਂ ਡੌਲੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।